ਅਸੀਂ tarn taran ਦੀ ਇਲੈਕਸ਼ਨ ਜਿੱਤ ਲਈ ਆ। ਅਸੀਂ ਦੋ ਨੰਬਰ ਤੇ ਨਹੀਂ ਆ, ਅਸੀਂ ਇੱਕ ਨੰਬਰ ਤੇ ਆ। ਸਰਕਾਰ ਦੇ ਇੰਨੇ ਜ਼ੁਲਮ ਦੇ ਬਾਵਜੂਦ ਵੀ ਤੁਸੀਂ ਆਪਣੀ ਮਾਂ ਪਾਰਟੀ ਸ਼੍ਰੋਮਣੀ AKaliDal ਨਾਲ ਖੜੇ ਰਹੇ ਜੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਇਹ ਧੱਕੇ ਬੰਦ ਕਰੋ, ਨਹੀਂ ਤੇ ਮਜਬੂਰਨ ਸਾਨੂੰ ਸੰਘਰਸ਼ ਵਿੱਢਣਾ ਪਏਗਾ। ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ। ਕਿੱਥੋਂ ਬੰਦੇ ਆਏ ਸੀ? ਬਾਹਰੋਂ। ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ? ਵੇਖ ਲਓ ਕਿੰਨਾ ਧੱਕਾ ਕੀਤਾ, ਕਿੰਨਾ ਜ਼ੁਲਮ ਕੀਤਾ ਵਾ। ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੇ ਜੋ। ਪਿੰਡਾਂ ਤੋਂ ਆਏ ਪੰਚ ਸਰਪੰਚ, ਹਲਕਾ ਨਿਵਾਸੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੀ ਆ ਕਿ ਤੁਸੀਂ ਸਮਾਂ ਕੱਢ ਕੇ ਇੱਥੇ ਹਾਜ਼ਰ ਹੋਏ। ਅਸੀਂ tarn taran ਦੀ ਇਲੈਕਸ਼ਨ ਜਿੱਤ ਲਈ ਆ। ਅਸੀਂ ਦੋ ਨੰਬਰ ਤੇ ਨਹੀਂ ਆ, ਅਸੀਂ ਇੱਕ ਨੰਬਰ ਤੇ ਆ। ਮੈਂ ਤੁਹਾਡਾ ਧੰਨਵਾਦ ਕਰਦੀ ਆ, ਸਰਕਾਰ ਦੇ ਇੰਨੇ ਜ਼ੁਲਮ ਦੇ ਬਾਵਜੂਦ ਵੀ ਤੁਸੀਂ ਆਪਣੀ ਮਾਂ ਪਾਰਟੀ ਸ਼੍ਰੋਮਣੀ AKaliDal ਨਾਲ ਖੜੇ ਰਹੇ ਜੇ। ਸ਼੍ਰੋਮਣੀ AKaliDal ਸੰਘਰਸ਼ੀ ਪਾਰਟੀ ਆ। ਜਿਸ ਤਰ੍ਹਾਂ ਸਾਡੇ ਵਰਕਰਾਂ ਨਾਲ ਧੱਕਾ ਹੋ ਰਿਹਾ ਵਾ, ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਇਹ ਧੱਕੇ ਬੰਦ ਕਰੋ, ਨਹੀਂ ਤੇ ਮਜਬੂਰਨ ਸਾਨੂੰ ਸੰਘਰਸ਼ ਵਿੱਢਣਾ ਪਏਗਾ। ਸਾਨੂੰ ਪਹਿਲਾਂ ਵੀ ਇਤਲਾਹ ਮਿਲੀ ਸੀ ਕਿ ਸ਼ਹਿਰ ਵਿੱਚ ਬਾਈ ਹਜ਼ਾਰ ਵੋਟ ਜਾਲੀ ਬਣਾਈ ਗਈ ਆ ਔਰ ਅਖੀਰਲੇ ਦੋ ਘੰਟੇ ਸਾਡੇ ਐਮਸੀਆਂ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ, ਜਿਨ੍ਹਾਂ ਨੇ ਪਛਾਣ ਕਰਨੀ ਸੀ ਕਿ ਬੰਦੇ ਹਲਕੇ ਦੇ ਆ ਜਾਂ ਬਾਹਰੋਂ ਆ। ਦੋ ਘੰਟੇ ਲੋਕਤੰਤਰ ਦਾ ਘਾਣ ਕੀਤਾ ਗਿਆ। ਫਿਰੋਜ਼ਪੁਰ ਤੱਕ, ਵਲਟੋਹੇ ਤੱਕ, ਪੱਟੀ ਤੱਕ, ਖਡੂਰ ਸਾਹਿਬ ਹਲਕੇ ਤੋਂ ਲੋਕੀ ਲਿਆ ਕੇ ਜਿਨ੍ਹਾਂ ਦੀਆਂ ਜਾਲੀ ਵੋਟਾਂ ਪਾਈਆਂ ਸੀ, ਵੋਟਾਂ ਭੁਗਤਾਈਆਂ ਗਈਆਂ। ਲੋਕਤੰਤਰ ਦਾ ਘਾਣ ਹੋਇਆ, ਇਹ ਉਹਨਾਂ ਦੀ ਜਿੱਤ ਨਹੀਂ, ਇੱਕ ਹਾਰ ਵਾ। ਆਪਾਂ ਅੱਗੇ ਵੀ ਧੱਕੇਸ਼ਾਹੀ ਵਿਰੁੱਧ ਡਟੇ ਰਹੇ ਸਾਂ ਤੇ ਹੁਣ ਵੀ ਧੱਕੇਸ਼ਾਹੀ ਵਿਰੁੱਧ ਡਟੇ ਰਹਿਣਾ। ਉਦਾਹਰਨ ਤੁਹਾਡੇ ਸਾਹਮਣੇ ਹੀ ਆ। ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ। ਕਿੱਥੋਂ ਬੰਦੇ ਆਏ ਸੀ? ਬਾਹਰੋਂ। ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ?
ਵੇਖ ਲਓ ਕਿੰਨਾ ਧੱਕਾ ਕੀਤਾ, ਕਿੰਨਾ ਜ਼ੁਲਮ ਕੀਤਾ ਵਾ। ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੇ ਜੋ। ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ। ਸੋ ਮੈਂ ਬੇਨਤੀ ਕਰਦੀ ਆ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ, ਪਾਰਟੀ ਤੁਹਾਡੇ ਨਾਲ ਵਾ, ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ, ਤੇ ਆਪਾਂ ਡਟੇ ਰਹੀਏ। ਦੋ ਹਜ਼ਾਰ ਸਤਾਈ ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਡਰਨਾ ਨਹੀਂਗਾ। ਸਰਕਾਰ ਕਿੰਨਾ ਕੁ ਜ਼ੁਲਮ ਕਰ ਲੂਗੀ, ਅਕਸਰ ਸਰਕਾਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੀ ਪੈਣਾ ਕਿਤੇ ਨਾ ਕਿਤੇ। ਬਾਕੀ ਉਹਦੀ ਕਚਹਿਰੀ ਵਿੱਚ ਜਦੋਂ ਹਿਸਾਬ ਹੁੰਦਾ ਵਾ ਨਾ, ਤੇ ਫੇਰ ਕੋਈ ਨਾਲ ਨਹੀਂ ਜਾਂਦਾ ਵੀ, ਫੇਰ ਬੰਦੇ ਨੂੰ ਆਪ ਹੀ ਹਿਸਾਬ ਦੇਣਾ ਪੈਂਦਾ ਵਾ। ਆਪਾਂ ਇਮਾਨਦਾਰੀ ਨਾਲ ਸੱਚ ਦੇ ਨਾਲ ਖੜੇ ਰਹੀਏ ਤੇ ਪਰਮਾਤਮਾ ਮਿਹਰ ਕਰੂਗਾ। ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ AKaliDal ਦੀ ਸਰਕਾਰ ਆਊਗੀ, ਜਿਹਦੇ ਨਾਲ ਸਾਡਾ ਪੰਜਾਬ ਖੁਸ਼ਹਾਲ ਹੋਊਗਾ ਤੇ ਪੰਜਾਬ ਤਰੱਕੀ ਦੇ ਰਾਹ ਤੇ ਜਾਊਗਾ। ਇੰਨਾ ਕੁਛ ਕਹਿੰਦੀ ਹੋਈ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।